ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਪੱਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8:30, 9 ਵਜੇ ਹਨਾ। ਅੱਜ ਲੇਟ ਹੋ ਗਏ ਬਾਈ ਯਾਰ, ਕਾਫੀ ਦਿਨਾਂ ਦਾ ਥਕੇਵਾਂ ਸੀ ਤਾਂ ਕਰਕੇ। ਤੇ ਚਲੋ ਚੋਬਰ ਫੋਨ ਲਾਈ ਜਾਂਦਾ, ਪਹਿਲਾਂ ਤਾਂ ਉਹਨੂੰ ਚੜਾ ਲਿਆ ਕੇ ਹਨਾ, ਚੋਬਰ ਨੂੰ ਲੈ ਚੜਾ ਤੇ ਫਿਰ ਆ ਕੇ ਆਪਾਂ ਤੇ ਬੱਚੇ ਬੁੱਚੇ ਕੱਢਦੇ ਆ ਭਾਈ। ਇੱਕ ਆਹ ਪਤਾ ਨਹੀਂ ਕਿਹਦਾ ਕਬੂਤਰ ਫਿਰਦਾ ਯਾਰ, ਗੁਲਾਬੀ ਸਾਤਾ, ਕਾਲਾ ਟੂਸਾ ਤੇ ਕਾਲੀ ਟੌਰੀ। ਇਹ ਹੋਣਾ ਛੱਡੋ ਕਿਸੇ ਦਾ। ਤੇ ਉਹ ਕਰਦੇ ਆ ਚੋਬਰ ਨੂੰ ਚੜਾ ਲੱਗ। ਹਾਂਜੀ ਮੇਰੇ ਦੋਸਤੋ, ਤੇ ਪਿੰਡ 'ਚ ਵੀ ਨਿਗਾਹ ਮਾਰ ਆਂਦੀ ਲੱਗਦੇ ਆ, ਟੈਂਕੀ ਵਾਟਰ ਵਰਕਸ ਤੱਕ ਉਹ ਜਾਏ। ਕਿਤੇ ਕੋਈ ਨਹੀਂ, ਕੱਲਾ ਗਲੀ 'ਚ ਲਿਓ ਖੜਾ ਦਿਸਿਆ ਸਾਨੂੰ। ਆ ਜਾ ਬੇਬੀ, ਆ ਜਾ, ਆ ਜਾ। ਤੇ ਠੀਕ ਹੈ ਯਾਰ ਬਾਜੀ ਨੇ ਫਿਰ ਆਏ, ਜਿਹਨੇ ਆਉਣਾ ਹੋਇਆ ਉਹ ਆਪੇ ਹੀ ਆ ਜਾਊਗਾ ਬਈ, ਠੀਕ ਹੈ। ਤਾਂ ਕਰਕੇ ਹੁਣ ਖਹਿੜਾ ਦਈਏ ਛੱਡ ਤੇ ਆਪਣੇ ਬੱਚੇ ਬਾਹਰ ਕੱਢੀਏ ਯਾਰ, ਗੱਲ ਮੁੱਕੀ ਰਾਤ ਦੀ, ਠੀਕ ਹੈ। ਡੇਲੀ ਇੱਕ ਬੱਚਾ ਘਟਦਾ, ਅੱਜ ਨਾ ਕੋਈ ਘਟਾ ਗਏ ਆਪਾਂ। ਅੱਜ ਨਹੀਂ ਜਮਾਂ ਮਾਮੂਲੀ। ਇੱਕ ਹਾਂ ਕਬੂਤਰ ਕਿਤੇ ਜਾਂਦਾ ਨਿੰਮ ਮਗਰ। ਤੇ ਬੱਚੇ ਕੱਢਤੇ ਸੀ ਬਾਹਰ ਭਾਈ, ਲਗਭਗ ਪਤਾ ਨਹੀਂ ਕਿੰਨੇ ਸੀਗੇ, ਗਿਣੇ ਸੀਗੇ 46, 47, 48 ਬੱਚੇ ਮੇਰੇ ਹਿਸਾਬ ਨਾਲ ਬਾਈ, 48 ਬੱਚੇ। ਪਹਿਲਾਂ ਪੂਲਾਂ ਦਾ ਕਿਸੇ ਦਾ ਕੁਝ ਨਹੀਂ ਪਤਾ ਲੱਗਾ ਹਜੇ ਤੱਕ। ਤੇ ਬਸ ਠੀਕ ਆ, ਬੈਠੇ ਆ ਇੱਥੇ, ਪੀਨੇ ਆ ਚਾਹ ਪਾਣੀ ਤੇ ਖਰਾਕ ਖਰੂਕ ਜੀ ਕਰਦੇ ਆ ਬਾਹਰ ਹਨਾ, ਉਹ ਮੰਨ ਕੇ ਚੱਲ ਖਿਲਾਰਦੇ ਆ ਸਵਾਰ ਕੇ। ਤੇ ਠੀਕ ਆ, ਬਸ ਕੰਮ ਨਿਗਾਹ ਰੱਖੀ ਬੈਠੇ ਆ ਬਾਬੇ, ਓਕੇ ਆ ਕੰਮ।
ਹਾਂਜੀ, ਪਿੰਡ ਚ ਆਏ ਆ ਜੀ ਬੱਚੇ ਭਾਲਣ। ਹਜੇ ਤਾਂ ਘਰਾਂ ਕੋਲ ਹੀ ਆ ਵੈਸੇ, ਉਹ ਸਾਹਮਣੇ ਆਪਣਾ ਘਰ ਹੈ। ਇੱਥੇ ਇੱਕ ਤਾਂ ਆਪਣਾ ਬੈਠਾ ਗੁਲਾਬੀ ਕਾਂਤ ਵਾਲਾ ਬਈ, ਠੀਕ ਹੈ। ਇੱਕ ਤਾਂ ਆਪਣਾ ਗੁਲਾਬੀ ਕਾਂਤ ਵਾਲਾ, ਦੂਜਾ ਪਤਾ ਨਹੀਂ ਕਿਹਦਾ ਬੱਚਾ ਬੁੱਚਾ ਹੈ, ਕਿਹਦਾ ਕਬੂਤਰ ਹੈ ਯਾਰ। ਚਲੋ ਹੋਰ ਕਿਤੇ ਭਾਲ ਭੂਲ ਕੋਣਾ ਕਰਦੇ ਆ ਸਰਚ। ਤੇ ਬਈ ਸੱਚ ਜਿਹੜਾ ਕੱਲ ਕਾਲਾ ਜਿਹਾ ਫੜਿਆ ਸੀ ਨਾ ਆਪਾਂ, ਖਾਕੀ ਆ, ਉਹ ਉਡਾਤਾ, ਉਹਨੂੰ ਉਡਾਤਾ ਤੇ ਕਾਂਤ ਵਾਲੇ ਨੂੰ ਵੱਡੇ ਨੂੰ ਉਡਾਤਾ ਸੀ ਦੋਵਾਂ ਨੂੰ। ਚੱਲਦੇ ਆ, ਸਰਚਿੰਗ ਕਰਦੇ ਆ ਬੱਚੇ, ਕੋਈ ਰਿਪੋਰਟ ਮਿਲੀ ਤਾਂ ਵੀਡੀਓ ਲਾਵਾਂਗੇ ਬਾਬਿਓ। ਹਾਂਜੀ, ਬੱਚਾ ਭਾਲਦਾ ਭਾਲਦਾ ਆ ਗਿਆ ਲਾਲ ਬਾਈ ਬਈ ਮੈਂ। ਤੇ ਲਾਲ ਬਾਈ ਉਹੀ ਬੱਚਾ ਦਿਸ ਗਿਆ ਆਪਣਾ ਜਿਹੜਾ ਕੱਲ ਬੈਠਾ ਸੀਗਾ ਬਗਲਾਂ ਵਾਲਾ, ਉਹ ਬੈਠਾ ਸਾਹਮਣੇ ਕੋਠੀ ਤੇ, ਠੀਕ ਹੈ, ਉਹ ਰਿਹਾ। ਹੁਣ ਆ ਪਿੱਠ ਪੁੱਟ ਨਾਲ ਵੀਡੀਓ ਵੀ ਕਾਹਦੀ ਬਣਾਈ ਜਾਂਦਾ, ਉਹ ਬੈਠਾ ਬਈ ਸਾਹਮਣੇ। ਇੱਥੋਂ ਦਾਣਾ ਪਾਣੀ ਖਾ ਪੀ ਲਿਆ ਬਈ ਹੁਣ, ਠੀਕ ਹੈ, ਹੁਣ ਇਹਨੇ ਇੱਥੇ ਹੀ ਆਉਣਾ ਹੈਗਾ। ਚਲੋ ਕੋਈ ਨਾ, ਸ਼ਾਮ ਨੂੰ ਵੇਹਣੇ ਦਾ ਕੀ ਬਣਦਾ, ਫਿਰ ਆਪਾਂ ਹੋਰ ਪਿੰਡ ਚੱਲਦੇ ਆਂ ਭਾਲਣ ਭੂਲਣ। ਹਾਂਜੀ, ਤਿੰਨ ਚਾਰ ਪਿੰਡਾਂ ਦਾ ਗੇੜਾ ਕੱਢਿਆ ਹੁੰਦਾ ਜੀ, ਬੀਦੋ ਵਾਲੀ, ਲਾਲ ਬਾਈ ਤੇ ਰਾਏਕੇ, ਹਨਾ। ਤੇ ਹੁਣ ਆ ਗਿਆ ਆਪਣੇ ਪਿੰਡ। ਹੁਣ ਆਪਣੇ ਪਿੰਡ ਦੇ ਬਾਹਰ ਬਾਹਰ ਫਿਰਦੇ ਹੈਗੇ, ਠੀਕ ਹੈ। ਦੇਖਦੇ ਆ ਭਾਈ ਕੀ ਬਣਦਾ, ਕੀ ਹਿਸਾਬ ਕਿਤਾਬ ਹੈ, ਕੀ ਆ ਕੋਈ। ਬਸ ਅੱਜ ਲਾਸਟ ਡੇ ਨਹੀਂ, ਪਰ ਇੱਕ ਮਿੰਟ ਯਾਰ, ਘਰੇ ਆ ਕੇ ਵੀਡੀਓ ਲਾਉਂਗਾ ਮੈਂ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਮਿਲਾ ਕੇ ਜੀ ਤੁਹਾਨੂੰ ਮਿੱਤਰਾਂ ਨਾਲ ਆਪਣੇ ਨਾਲ। ਸਭ ਤੋਂ ਪਹਿਲਾਂ ਤਾਂ ਜੀ ਦੇਖੋ ਜੀ ਲਿਓ ਮਾਨਾ, ਠੀਕ ਹੈ ਕਿ ਨਹੀਂ? ਇੱਧਰ ਹੋਰ ਬਾਈ ਕੀ ਹਾਲ ਹੈ? ਇਹ ਮੁੰਡਾ ਆਇਆ ਹੋਇਆ ਬਈ ਚੰਦ ਭਾਣ ਤੋਂ, ਆਕਾਸ਼, ਠੀਕ ਹੈ। ਉੱਤੋਂ ਪਿਆਂ ਦੀ ਵੀਡੀਓ ਬਣਾ ਕੇ ਬਾਹਲੀ ਘਟਾਈ ਜਾਂਦੀ ਹੈ। ਤੇ ਵਿਚਾਰੇ ਨੂੰ ਤੁਸੀਂ ਜਾਣਦੇ ਨਹੀਂ ਬਈ, ਹਨਾ? ਬਾਈ ਤੁਸੀਂ ਕਿੱਥੋਂ ਆਏ ਹੋ? ਹੁਸਨਰ ਤੋਂ ਆਇਆ, ਹਨਾ? ਲਵਲੀ ਨੂੰ ਤੁਸੀਂ ਜਾਣਦੇ ਨਹੀਂ, ਇਹਨੇ ਕਿਹੜਾ ਕੋਈ ਬਾਈ ਛੜਾਈ ਆਪਣੇ ਨਾਲ ਬਾਈ ਯਾਰ, ਹਨਾ? ਨਾ ਤੁਸੀਂ ਕਦੇ ਦੇਖਣਾ ਵੀਡੀਓ 'ਚ। ਆਹ ਤਾਂ ਜਮੀ ਨਹੀਂ ਵੇਖਿਆ, ਇਹ ਤਾਂ ਨਾਗਾਲੈਂਡ ਤੋਂ ਆਇਆ ਹੈ, ਠੀਕ ਹੈ। ਤੇ ਇੱਕ ਤੁਹਾਨੂੰ ਹੋਰ ਰਿਪੋਰਟ ਦੇਵਾਂ? ਨਹੀਂ ਨਹੀਂ, ਦੱਸਾਂ ਕੁਝ?
ਦੱਸੋ ਜੀ।
ਹੈਂ?
ਬਸ।
ਟੂਸੇ ਡੰਡੇ ਵਾਲਾ ਵਿਚਾਰਾ ਕੀ ਫਿਰਦਾ।
ਤੂੰ ਦੱਸ, ਰਾਤ ਤੁਰ ਕੇ ਕਿਹੜਾ?
ਟੂਸੇ ਡੰਡੇ ਵਾਲਾ ਜਿਹੜਾ ਰਾਤ ਤੁਰਿਆ।
ਕਿਸੇ ਨੇ ਫੋਨ ਲਾਇਆ ਸੀ?
ਰਾਏਕੇ ਵਾਲੇ ਮੁੰਡੇ ਨੇ।
ਸਹੀ ਹੈ ਜਮਾਂ।
ਗੁਲਾਬੀ ਟੂਸਾ, ਹਰਾ ਡੰਡਾ।
ਸੱਜਾ।
ਕਹਿੰਦਾ ਮੈਂ ਦੇਖ ਲਿਆ, ਕਹਿੰਦਾ ਸੋਹਣਾ ਜਿਹਾ ਰੰਗ ਮਨਪ੍ਰੀਤ ਹੀ ਲਾਉਂਦਾ ਹੁੰਦਾ ਕਹਿੰਦਾ। ਤੇ ਕਹਿੰਦਾ ਮੈਂ ਨਿੱਘਾ ਹੀ ਹੈ, ਕਹਿੰਦਾ ਆਪਣੇ ਘਰਾਂ ਕੋਲ ਹੀ ਫਿਰਦਾ ਉੱਥੇ।
ਚੋਰ ਨੇ ਫੋਨ ਲਾਇਆ ਸੀ ਕਿ ਝੰਡੀ ਨੇ?
ਰਹਿ ਗਿਆ ਉਹਨੇ ਸ਼ੋਰ ਨੇ। ਝੰਡੀ ਤਾਂ ਕਿੱਥੇ ਫੋਨ ਲਾਉਂਦਾ। ਝੰਡਗਾ ਬਚ ਕੇ, ਕੋਈ ਨਾ, ਵੀਡੀਓ ਤਾਂ ਤੂੰ ਖਬਰ ਤਾਂ ਤੇਰੇ ਕੋਲ ਪਹੁੰਚੂਗੀ। ਚੌੜ ਕਰਦਾ ਯਾਰ ਆ ਝੰਡੀ ਵੀ ਆਪਣਾ। ਆਹ ਕਬੂਤਰੀ ਉੱਡ ਕੇ ਆਈ ਹੈ?
ਹਾਂ, ਪਹਿਲੇ ਦਿਨ ਉੱਡੀ ਆ ਅੱਜ।
ਨਹੀਂ, ਇਹ ਤੋਂ ਪਹਿਲਾਂ ਦੋ ਤਿੰਨ ਵਾਰੀ ਉੱਡ ਗਈ ਹੈ।
ਨਹੀਂ ਨਹੀਂ, ਇਹਦੀ ਭੈਣ ਉੱਡਦੀ ਰਹੀ ਹੈ ਕਿ ਇਹ ਵੀ ਉੱਡਦੀ ਰਹੀ ਹੈ?
ਨਹੀਂ, ਇਹੀ ਉੱਡਦੀ ਹੈ, ਦੂਜਾ ਤਾਂ ਉੱਡੇ ਨਹੀਂ ਕਦੇ। ਹਾਂਜੀ, ਖੁਸ਼ਖਬਰੀ ਜੀ ਅੱਜ ਵਾਕਈ।
ਆਏ ਨਹੀਂ ਦੱਸਦੇ।
ਹਾਂ, ਬਸ ਠੀਕ ਹੈ, ਹੁਣ ਤੁਹਾਨੂੰ ਜਾ ਕੇ ਹੀ ਦੱਸਾਂਗੇ ਅਸੀਂ ਕੀ ਬਣਦਾ। ਇੱਕ ਖੁਸ਼ਖਬਰੀ ਆ ਗਈ ਆਪਾਂ ਨੂੰ, ਠੀਕ ਹੈ ਕਿ ਨਹੀਂ? ਤੇ ਉੱਥੇ ਜਾਵਾਂਗੇ ਤੇ ਇਹਨਾਂ ਨੇ ਖੁਸ਼ਖਬਰੀ ਸੁਣਾਉਣਾ, ਤੁਹਾਨੂੰ ਜੈਕਾਰਾ ਸੁਣਾਵਾਂਗੇ, ਠੀਕ ਹੈ ਕਿ ਨਹੀਂ?
ਓਏ ਤਰੁੰ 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 ਐ ਲਾ
ਜੈਕਾਰਾ ਤਾਂ ਛੰਡ ਦਿਆ ਕਰੋ ਮੌਕੇ ਤੇ, ਜਦੋਂ ਕੋਈ ਜਦੋਂ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਨਾ, ਜੈਕਾਰਾ ਤਾਂ ਨਾ ਦੇਣ, ਛੰਡ ਦਿਆ ਕਰੋ ਮਗਰੇ ਹੀ। ਹਾਂ, ਚਲੋ ਬਈ ਬੱਚੇ ਲਾਈਏ ਹੁਣ, ਟਾਈਮ ਬਹੁਤ ਹੋ ਗਿਆ, 1 ਵੱਜ ਗਿਆ। ਤੇ ਮੁੰਡਾ ਉੱਠ ਫਿਰ ਤੂੰ ਜਾ ਹੁਣ ਕੋਲੇ ਉਹਨਾਂ ਦੇ, ਮੈਂ ਸਟੈਂਡ ਤੇ ਫੋਨ ਲਾਵਾਂ। ਹਾਂਜੀ ਮੇਰੇ ਦੋਸਤੋ, ਲੈ ਆਏ ਜੀ ਮੁੰਡਿਆਂ ਦੇ ਪੀਣ ਨੂੰ ਡਿਊ, ਮਾਊਂਟਨ ਡਿਊ ਡਰਕੀ ਮਾਂ ਕੀ ਆ ਫੜੀ ਯਾਰ ਇਹਨੂੰ, ਠੀਕ ਹੈ ਕਿ ਨਹੀਂ?
ਡੋਮਣੀ ਨੂੰ ਬੁਲਾ ਕਰਦਾ ਦੁਬਾਰਾ ਨੰਬਰ ਤੇ ਕਰਾਵਾ ਤਾਂ ਉਹਨਾਂ ਗੱਲ।
ਤੇ ਬੱਚੇ ਬਈ ਕਰਤੇ ਅੰਦਰ ਸਾਰੇ। ਅੱਜ ਕੱਢੇ ਸੀਗੇ 49 ਕਬੂਤਰ ਬਾਹਰ ਆਪਾਂ, ਠੀਕ ਹੈ, 49 ਤੇ 49 ਦੇ 49 ਹੀ ਪੂਰੇ ਆ, ਕੋਈ ਨਹੀਂ ਉੱਡਿਆ, ਸ਼ਾਂਤੀ ਹੈ, ਸਭ ਕੁਸ਼ਲ ਮੰਗਲ ਹੈ, ਠੀਕ ਹੈ ਜੀ। ਤੇ ਹੋਰ ਘੰਟੇ ਕੁ ਤੱਕ 50 ਪੂਰੇ ਕਰ ਦਿਆਂਗੇ ਆਪਾਂ, 49 ਹੁਣ ਤਾਂ ਹੋ ਗਏ। ਤੇ ਇੱਕ ਇਧਰ ਕਬੂਤਰੀ ਹੋਰ ਐਡ ਕੀਤੀ ਆ ਵੱਡੀ ਬਈ, ਤੁਹਾਡੇ ਯਾਦ ਹੋਵੇ ਆਪਾਂ ਇੱਥੋਂ ਫੜੀ ਸੀਗੀ ਨਿੰਮੇ ਤੋਂ ਹਰੀ ਬਿੱਠ ਵਾਲੀ, ਉਹ ਕਬੂਤਰੀ ਨੂੰ ਵਿੱਚ ਕੱਢਿਆ ਸੀ ਬਾਹਰ ਆਪਾਂ ਚਿੱਪੀਆਂ ਲਾ ਕੇ, ਤੇ ਉਹ ਕਬੂਤਰੀ ਨੂੰ ਵੱਡੇ ਲਵਾ ਕੇ ਦੇਖਾਂਗੇ ਕੀ ਬਣਦਾ। ਤੇ ਖੁਰਾਕ ਬਾਹਰ ਪਾ ਦੀ ਸੁੱਕਣੀ, ਸਰੋਂ ਵੀ ਤੇ ਮੱਕੀ ਵੀ, ਛਤਰਾਂ ਛੁਤਰਾਂ ਸਭ ਵਿਹਲੀਆਂ, ਡਨ ਹੈ ਕੰਮ। ਹੁਣ ਬਹਿੰਦੇ ਆ ਜੱਗ ਨਾਲ, ਕੋਈ ਪੀਂਦੇ ਆ ਠੰਡਾ ਤੱਤਾ, ਠੀਕ ਹੈ ਕਿ ਨਹੀਂ? ਕੁਰਸੀ ਮਗਰੀ ਪਈ ਆ ਤੇਰੇ, ਕਿਉਂ ਘਬਰਾਉਣਾ ਹੈ? ਤੂੰ ਇਹ ਘਬਰਾਹਟ ਹੀ ਬਾਹਲੀ ਘਬਰਾਹਟ ਮੰਨਦਾ ਤੂੰ, ਤਾਂ ਹੀ ਕਹਿਣਾ ਤੂੰ ਤੜਕੇ ਕਸਰਤ ਕਰ ਲਿਆ ਕਰ, ਤੂੰ ਜਿੰਮ ਜੁਮ ਲਾ ਲਿਆ ਕਰ ਆਪਦੀ।
ਕਬੂਤਰ ਮੋੜੇ।
ਹਾਂਜੀ, ਡਿਊ ਜੀ, ਡਿਊ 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 ਡਿਊ, ਵੀਡੀਓ ਬਣੀ ਜਾਂਦੀ, ਡਿਊ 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 ਡਿਊ। ਹਾਂ ਹਾਂ, ਬਸ ਬਸ ਬਸ, ਰੌਲਾ ਪਾ ਲੈਂਦਾ ਨਾ ਨਾਲ ਦੀ ਨਾਲ ਮੈਂ। ਲਿਓ ਪੀਣੀ ਆ ਓਏ, ਖਤਰਾ ਨਾਲ ਖੇਡਣ ਲੱਗ ਜਾਏਗਾ ਪੀ ਕੇ ਫਿਰ ਤੂੰ। ਠੀਕ ਹੈ ਜੀ, ਜੀ ਆਇਆਂ ਨੂੰ ਜੀ। ਤੇ ਕੋਈ ਲੈਤਾ ਬੱਚਾ ਬੁੱਚਾ ਕਿ ਨਹੀਂ ਕਬੂਤਰ ਦਾ?
ਹਾਂ ਬਾਈ, ਦੋ ਕਢਾਏ।
ਦੋ ਕਢਾਏ ਆ? ਕਿਹੋ ਜਿਹੇ ਕੱਢੇ ਆ ਮਤਲਬ? ਚਿੱਟੇ ਜਮਾਂ।
ਹਾਂ, ਕਬੂਤਰੀ ਵੀ ਚਿੱਟੀ ਆ।
ਕਬੂਤਰੀ ਕਿਹੋ ਜਿਹੀ ਲਾਈ ਹੈ ਨਾਲ? ਅੱਖਾਂ ਕਿਹੜੀਆਂ ਦੀਆਂ?
ਚਿੱਟੀਆਂ ਦੀ।
ਚਿੱਟੀਆਂ ਦੀ, ਠੀਕ ਹੈ, ਚਿੱਟੀਆਂ ਦੀ ਹੈ ਕਬੂਤਰੀ ਤੇ ਬੱਚੇ ਚਿੱਟੇ ਕੱਢਿਆ ਹੈ।
ਹਾਂ।
ਨਿਗਾਹ ਰੱਖੀ ਬੱਚੇ ਜੇ ਖੱਟੀਆਂ ਦੇ ਹੋਏ ਤਾਂ ਚੰਗਾ, ਖੱਟੀਆਂ ਦੇ ਸਫੇਦ ਚਿੱਟੇ ਬੱਚੇ ਹੋਏ ਤਾਂ।
ਠੀਕ। ਹਲੇ ਛੋਟੇ ਆ ਥੋੜੇ ਜਿਹੇ।
ਛੋਟੇ ਆ ਹਜੇ, ਚੱਲ ਕੋਈ ਨਾ।
ਹਾਂ।
ਚੱਲ ਬਈ ਜਾਂਦਾ ਮੁੰਡਾ ਹਨਾ, ਵਿਚਾਰਾ ਲੇਟ ਹੋ ਜਾਂਦਾ, ਕਾਇਆ ਵੀ ਬੱਸਾਂ ਤੇ 2 ਘੰਟੇ ਨੂੰ ਉੱਪਰ ਜਾਣਾ ਕਰਨ। ਚੱਲ ਠੀਕ ਆ ਯਾਰ, ਓਕੇ, ਮਿਲਦੇ ਆ ਬਾਅਦ ਚ।
ਠੀਕ ਆ ਬਈ।
ਜੀ ਆਇਆਂ ਨੂੰ ਬਈ ਤੇਰਾ ਚੜਾਇਆ ਲਵਲੀ ਓਏ ਇਹਨੂੰ ਬੱਸ। ਹਾਂਜੀ, ਆਪਣੇ ਬੰਦੇ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਰਾਹ 'ਚ। ਮੈਂ ਉਹਨੂੰ ਦੱਸਿਆ ਨੀ, ਲਵਲੀ ਉਹਨੂੰ ਛੱਡਣਾ ਸੀ ਚੰਦ ਵਾਲੇ ਮੁੰਡੇ ਨੂੰ, ਬਾਹਰ ਨੂੰ ਚੜਾਉਣ ਗਿਆ ਸੀ ਬੱਸ ਤੇ ਇੱਥੇ ਪਿੰਡ 'ਚ ਹੀ ਖਰਾਬ ਕਰ ਲਿਆ ਮੋਟਰਸਾਈਕਲ ਉਹਨਾਂ ਨੇ ਬਈ। ਇੱਥੇ ਹੀ ਖੜੇ ਸੀ ਉਦੋਂ ਦੇ। ਅਸੀਂ ਕਿਹਾ ਜੇ ਮੁੜ ਕੇ ਕਿਉਂ ਨਹੀਂ ਆਏ, ਤੇ ਐ ਨਹੀਂ ਪਤਾ ਤਾਂ ਮੋਟਰਸਾਈਕਲ ਇੱਥੇ ਖਰਾਬ ਕਰੀ ਖੜੇ ਸੀ। ਫਿਰ ਹੁਣ ਅਸੀਂ ਗਏ, ਮੈਂ ਤੇ ਚੋਬਰ, ਅਸੀਂ ਕਿਹੜਾ ਤਾਂ ਸਟਾਰਟ ਕਰਤਾ ਮੋਟਰਸਾਈਕਲ ਹਨਾ। ਸਟਾਰਟ ਕਰਕੇ ਉਹਨੂੰ ਬਾਦਲ ਭੇਜਦਾ, ਮੈਂ ਨਾਲ ਤਾਂ ਮੁੰਡੇ ਨੂੰ ਚੜਾਇਆ ਉਹ ਬਾਦਲੋਂ, ਤੇ ਨਾਲੇ ਬਾਦਲ ਮੋਟਰਸਾਈਕਲ ਦਿਖਾ ਲਿਆ ਉਹ ਹਨਾ ਵੀ ਕੀ ਚੱਕਰ ਆ ਮੋਟਰਸਾਈਕਲ ਨੂੰ, ਪਲੱਗ ਪਲੂਗ ਦਾ ਇਸ਼ੂ ਹੋਣਾ ਕੋਈ, ਹੋਰ ਤਾਂ ਕੀ ਹੋਣਾ ਹੁਣ। ਚਲੋ ਯਾਰ ਬਈ 3 ਵੱਜ ਗਏ ਹੁਣ, ਆਪ ਰੋਟੀ ਰਾਟੀ ਖਾ ਲਗੇ ਤੇ ਫਿਰ ਜਾ ਕੇ ਉਧਰ ਕਬੂਤਰਾਂ ਨੂੰ ਦਾਣੇ ਦੂਣੇ ਪਾਵਾਂਗੇ ਆਪਾਂ। ਹਾਂਜੀ, ਹੁਣ ਚੱਲਦੇ ਆ। ਖੜ ਜਾ, ਖੜ ਜਾ ਓਏ, ਕਿੱਧਰ ਭੱਜਿਆ ਨਾ, ਕਿਹੜੇ ਤੇ ਚੱਲਦਾ ਹੈ? ਲਿਆ ਚੜਾ ਕੇ ਬੰਦੇ ਨੂੰ। ਚਲੋ ਬਈ ਹੁਣ ਚੱਲਦੇ ਆ ਤੁਹਾਨੂੰ ਸਰਪ੍ਰਾਈਜ਼ ਵੱਲ ਲੈ ਕੇ। ਹਾਂਜੀ, ਪਹੁੰਚ ਗਏ ਜੀ ਪਿੰਡ ਰਾਇਕੇ ਕਲਾਂ। ਇਹ ਪਿੰਡ ਆਪਣੇ ਪਿੰਡ ਦੇ ਨਾਲ ਹੀ ਆ ਬਈ, 4 ਕਿਲੋਮੀਟਰ ਪੈਂਦਾ ਏ ਆਪਾਂ ਨੂੰ। ਤੇ ਚੱਲਦੇ ਆ ਆਪਾਂ ਰਾਇਕੇ ਵਾਲੇ ਮੁੰਡੇ ਕੋਲ, ਉਹਦਾ ਨਾਂ ਨਹੀਂ ਪਤਾ ਮੈਨੂੰ ਕੀ ਹੈ ਜਵਾਕ ਜਿਹੇ ਦਾ, ਤੇ ਉਹਨੇ ਆਪਾਂ ਨੂੰ ਗਿਫਟ ਦੇਣਾ ਇੱਕ। ਮੈਂ ਕਿਹਾ ਵੀ ਅਸੀਂ ਆ ਗਏ। ਕਿਵੇਂ ਐ, ਦਿਮਾਗ ਨਹੀਂ ਕੰਮ ਕਰਦਾ?
ਗੱਲਾਂ ਗੱਲਾਂ ਜੀ ਗੰਢ।
ਗੱਲਾਂ ਤਾਂ ਵੇਖੀ ਜਾਂਦਾ ਸੀਗਾ, ਮੈਂ ਕਿਹਾ ਹੋ ਜਾਂਦੇ।
ਹੋਰ ਬਾਈ? ਵਧੀਆ ਵਧੀਆ।
ਪਹੁੰਚ ਗਏ ਜੀ ਆਪਣੇ ਯਾਰਾਂ ਬੇਲੀਆਂ ਕੋਲੇ। ਆਹ ਕਿਹੜਾ ਬਈ, ਕਿਹੜੀ ਨਸਲ ਹੈ?
ਓਏ ਕਹੀ ਚ ਲੀਓ ਦਾ ਭਰਾ।
ਅੱਛਾ ਠੀਕ ਹੈ, ਲੀਓ ਦਾ ਛੋਟਾ ਭਰਾ, ਸਸਤਾ ਨਾ। ਠੀਕ ਹੈ, ਲਿਆਓ ਮੁੰਡੇ ਫਿਰ ਗਿਫਟ ਚੱਕ ਕੇ। ਹੈਂ ਵਾਹ ਏ ਮੁੰਡਿਓ, ਚਿੱਤ ਖੁਸ਼ ਕਰਤਾ। ਪੱਲੇ ਖੋਲੇ ਦੇ ਪਹਿਲਾਂ ਰੰਗ ਵਿਖਾ। ਸੱਜਾ ਗੁਲਾਬੀ ਟੂਸਾ, ਠੀਕ ਹੈ, ਤੇ ਖੱਬੇ ਪਾਸੇ ਹਰਾ ਡੰਡਾ।
ਡਰਦਾ ਕਿਵੇਂ?
ਇਹ ਯਾਰ ਪਾਣੀ ਪੂਣੀ ਚ ਸੋਡੇ ਕੋਲੇ ਵੜਿਆ ਕਿ ਖੁੱਡੇ ਚ, ਕੁੰਡੇ ਕਾਂਡੇ ਚ?
ਨਾ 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 ਨਾ,
ਇਧਰਲਾ ਪੱਲਾ ਕੋਲ ਨਹੀਂ ਇਹ ਆ ਆ ਆ ਕੀ ਪਹਿਲੇ ਜਦੋਂ ਫੜਿਆ ਉਦੋਂ ਆਈ ਸੀਗਾ।
ਇਹ ਆਈ ਸੀ, ਆਈ ਆਇਆ ਇਹ।
ਇਹ ਪਾਣੀ ਰਾਤ ਡਿੱਗਿਆ ਡੁੱਗਿਆ ਹੋਣਾ ਕਿਤੇ ਆ ਤਾਂ ਹਨਾ ਇਹ।
ਇਹਦਾ ਨਾ ਮੈਂ ਉੱਥੇ ਇਹ ਆਓ ਕੋਠੇ ਤੇ ਬਹਿੰਦਾ ਸੀਗਾ ਇਹ।
ਕਿਹੜੀ ਤੇ?
ਆਓ ਤੇ।
ਹਾਂ ਹਾਂ।
ਤੇ ਮੈਂ ਕਿਹਾ ਕਿਤੇ ਵੀ ਝੰਡੀ ਦਾ ਗਾ।
ਅੱਛਾ
ਮੈਂ ਝੰਡੀ ਨੂੰ ਫੋਨ ਲਾਇਆ, ਝੰਡੀ ਨੂੰ ਮੈਂ ਨਹੀਂ ਦੱਸਿਆ ਵੀ ਐਂ ਕਰਕੇ ਵੀ ਆਹ ਰੰਗ ਦਾ ਕਬੂਤਰ ਆ।
ਅੱਛਾ, ਠੀਕ ਹੈ ਠੀਕ ਹੈ।
ਤੇ ਕਬੂਤਰ ਕਹੋ ਵੀ ਫਿਰਦਾ ਉਹ ਸੀ।
ਉਹ ਝੰਡੀ ਦਾ ਹੈ, ਬਗਲ ਟੂਸੇ ਵਾਲਾ।
ਹਾਂ ਹਾਂ,
ਬਗਲ ਟੂਸੇ ਵਾਲਾ।
ਹਾਂ ਹਾਂ।
ਤੇ ਮੈਂ ਕਿਹਾ ਵੀ ਐਂ ਕਰਕੇ ਤੇ ਮੈਂ ਹੋਰ ਕਬੂਤਰ ਦੱਸਤੇ ਉਹਨੂੰ।
ਅੱਛਾ ਅੱਛਾ
ਮੈਂ ਕਿਹਾ ਵੀ ਦੋ ਹੋਰ ਕਬੂਤਰ ਫਿਰਦੇ ਤੇ ਆਹ ਨਹੀਂ ਦੱਸਿਆ।
ਅੱਛਾ। ਆ ਬਈ ਇਧਰ ਫੜੀ ਕੈਮਰਾ ਇੱਧਰ।
ਤੇ
ਅੱਛਾ, ਇੱਥੇ ਵੀਡੀਓ ਬਣੀ ਜਾਂਦੀ ਹੈ।
ਮੈਂ ਆਹ ਨਹੀਂ ਦੱਸਿਆ ਗਾ।
ਅੱਛਾ ਠੀਕ ਹੈ ਠੀਕ ਹੈ।
ਤੇ ਇਹ ਮੁੜ ਕੇ ਮੈਂ ਤੈਨੂੰ ਫੋਨ ਲਾਇਆ, ਤੂੰ ਕਹਾਂ ਮੇਰਾ ਹੀ ਆ।
ਅੱਛਾ ਹਾਂ ਹਾਂ,
ਤੇ ਮੈਂ ਛਤਰੀ ਚੱਕਤੀ, ਉਹਨੇ ਗੁਰਦੁਆਰੇ ਕੰਨੀ ਫਿਰਦਾ ਹੀ ਮਨ ਚ ਉੱਚੀ ਹੋਇਆ।
ਠੀਕ ਹੈ।
ਛਤਰੀ ਚੱਕਤੀ, ਇੱਥੋਂ ਇਹ ਐਂ ਗਿਆ ਸਿੱਧਾ ਫਿਰਨੀ ਫਿਰਨੀ ਤੇ ਫਿਰਨੀ ਤੇ ਉੱਥੋਂ ਸਿੱਧਾ ਹੀ ਆਇਆ ਤੇ ਸਿੱਧਾ ਜਦੋਂ ਛਤਰੀ ਦੇਖ ਲਈ ਨਾਲ ਦੀ ਨਾਲ ਹੀ।
ਅੱਛਾ ਹਾਂ, ਨਾਲ ਹੀ ਬਹਿ ਗਿਆ। ਤੇ ਮਤਲਬ ਵੀ ਪਹਿਲਾਂ ਤੂੰ ਆਪ ਦੇ ਛਤਰੀ ਲਈ ਪਿਆ ਸੀਗਾ, ਤੇ ਜਦੋਂ ਮੈਨੂੰ ਫੋਨ ਲਾਇਆ ਉਦੋਂ ਬਾਅਦ ਤੂੰ ਆਪਣੀ ਲਈ ਛਤਰੀ, ਨਾਲ ਦੇ ਲੈ ਕੇ ਛਤਰੀ ਆਪਣੀ ਤੇ।
ਹਾਂ, ਪਹਿਲਾਂ ਚੱਕਦਾ, ਹਾਂ, ਉਦੋਂ ਬਾਅਦ ਮੈਂ, ਹਾਂ, ਤੇ ਨਾਲ ਦੀ ਨਾਲ ਹੀ ਆ ਗਿਆ। ਤੇ ਮੁੜ ਕੇ ਜਦੋਂ ਮੈਂ ਲਾਉਣ ਲੱਗਾ, ਉਦੋਂ ਉੱਡਣ ਲੱਗਾ ਤਾਂ ਮੈਂ ਝੱਟ ਮਾਰ ਕੇ ਨਾਲ ਦੀ ਨਾਲ ਫੜ ਲਿਆ ਇਹਨੂੰ, ਉੱਡਣ ਨਹੀਂ ਦਿੱਤਾ।
ਠੀਕ ਹੈ, ਉਹ ਫਿਰ ਚੱਕਰ ਆਇਆ ਨਾ, ਖੁੱਡਿਆਂ ਦਾ ਫਰਕ ਬੜਾ ਆਪਣੇ ਦਾ, ਐਂ ਖੁੱਡੇ ਚ ਲੈਂਦਾ ਵੀ ਨਹੀਂ ਬਾਹਰ ਕਬੂਤਰ, ਇਹ ਵੀ ਦੇਖੀ।
ਹਾਂ ਹਾਂ, ਤੁਹਾਡੇ ਬਾਪਾ ਸਹੀ ਗੱਲ ਆ, ਹਾਂ। ਫੜ ਲਿਆ ਵਾ ਉੱਤੋਂ ਨੇ।
ਠੀਕ ਹੈ ਠੀਕ ਹੈ ਬਾਈ, ਬਹੁਤ ਧੰਨਵਾਦ ਯਾਰ ਮੁੰਡੇ ਦਾ, ਠੀਕ ਹੈ ਕਿ ਨਹੀਂ ਯਾਰ, ਕਮਾਲ ਹੀ ਕਰਤੀ ਯਾਰ ਮੁੰਡਾ ਯਾਰ, ਵਾਕਈ ਦਿਲ ਹੀ ਖੁਸ਼ ਕਰਤਾ ਸਾਡਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ। ਹੋਰ ਵੀ ਪਾਣੀ ਹੋਰ ਪਾ ਦੇ, ਪਾ ਦੇ, ਪਾ ਦੇ।
ਬਸ ਬਹੁਤ ਆ ਪਾਣੀ ਤਾਂ, ਠੀਕ ਹੈ ਕਿ ਨਹੀਂ। ਤੇ ਆ ਬੱਚਾ ਸੀ ਰਾਤ ਬਈ, ਇਹ ਰਾਤ ਬਈ
ਹਾਂ,
ਜੱਜ ਬਾਬੇ ਘਰੇ ਬੈਠੇ, ਸੱਚੀ ਮੁੱਚੀ ਫੜਨ ਚੜ ਗਿਆ ਮੈਂ।
ਠੀਕ ਹੈ।
ਰਾਤ ਨੂੰ ਉੱਡ ਗਿਆ ਤਾਂ ਭੱਜ ਗਿਆ, ਨਹੀਂ ਭੱਜਣ ਵਾਲਾ ਤਾਂ ਹੈ ਨਹੀਂ, ਭੱਜਣ ਵਾਲਾ ਤਾਂ ਪਹਿਲਾਂ ਵਾਲੀ ਵੀ ਹੈ ਨਹੀਂ ਵੈਸੇ।
ਹਾਂ ਹਾਂ, ਬਾਕੀ ਸਿਆਣਾ ਬਹੁਤ ਹੈ ਛਤਰੀ ਦਾ, ਨਾਲ ਦੀ ਨਾਲ ਹੀ ਆ ਗਿਆ।
ਨਾਲ ਦੀ ਨਾਲ ਹੀ ਆ ਗਿਆ, ਐਂ ਤਾਂ ਮੈਨੂੰ ਪਤਾ ਹੈ।
ਹਾਂ, ਇੱਥੋਂ ਨਹੀਂ ਮੁੜਿਆ ਕੋਠੇ ਤੋਂ ਤਾਂ।
ਪਹਿਲਾਂ ਦੱਸੇ ਚਾਨਣ ਕਰਨੀ ਜਾਊਗਾ।
ਹਾਂ, ਰਾਤ ਆਊਟ ਹੋ ਗਿਆ। ਇੱਕ ਲਾਲ ਬਾਈ ਬੈਠਾ ਉਹ ਹਰੀ ਬਾਈ ਬਾਗ ਵਾਲਾ।
ਠੀਕ ਹੈ।
ਵੇਖ ਕੇ ਹੀ ਲੱਭੀ ਜਾਂਦਾ ਹੋਇਆ। ਚੰਗਾ ਫੋਨ ਲਾ ਲਈ।
ਕਿੱਧਰ ਨੂੰ ਬਟਾਈਗਾ?
ਆਪਣੇ ਬੀਦਰ ਅੱਡੇ ਤੇ ਬੈਠਾ ਤੇ ਕੋਠੀ ਜੀ ਪਈ ਜਾਂਦੀ ਇੱਕ ਨਵੀਂ ਜੀ, ਘਰ ਗੇਟ ਆ ਢਾਹ ਕੇ ਬਣਾਈ ਜਾਂਦੇ ਆ ਉਹ, ਠੀਕ ਹੈ ਕਿ ਨਹੀਂ? ਓਕੇ ਆ ਵੀ ਬਸ ਠੀਕ ਆ, ਡਾਨਾ ਬੱਚਾ ਲੈ ਚਲੇ, ਧੰਨਵਾਦ ਮੁੰਡੇ ਦਾ।
ਨਹੀਂ ਕੋਈ।
ਚਲੋ ਜੀ ਘਰੋਂ ਘਰੀ। ਓਕੇ ਯਾਰੋ, ਬਾਏ ਬਾਏ। ਠੀਕ ਹੈ ਜੀ।
ਪੁੱਠੀ ਡਾਊਨ ਕਰਕੇ ਚਲਾ ਲੈਣਾ ਮੈਂ।
ਹਾਂ, ਪੁੱਠੀ ਮਗਰ ਵੀ ਵੇਖਾਂ ਮੋਰੀ ਵੇਖਾਂ, ਠੀਕ ਹੈ ਕਿ ਨਹੀਂ? ਤੇ ਮੁੰਡਿਆਂ ਨੂੰ ਕਰਤੀ ਬਾਏ, ਚੱਲਦੇ ਆ ਬਾਈ। ਹਾਂ, ਮੋੜ ਦਾ ਬਾਹਲਾ ਚਿਰ ਜਰਾ ਤਾਂ ਮੈਂ ਵੀਡੀਓ ਲਈ ਖੜਾ ਸੀਗਾ। ਹਾਂ, ਜਾਂਦੇ ਹੁਣ। ਚੱਲ ਠੀਕ ਆ ਮੁੰਡਿਓ, ਓਕੇ ਠੀਕ ਆ ਜੀ। ਆ ਬੱਚਾ ਜੀ ਨਾ ਐਟਮ ਵਾਲਾ ਗਲ ਪਰਨੇ ਛੰਡੇਗਾ ਤੂੰ। ਬੜਾ ਯਾਰ ਬੱਚਿਆਂ ਨੇ ਕਮਾਲ ਕੀਤੀ ਹੈ ਯਾਰ ਹਨਾ। ਇਹ ਵੀ ਰਹਿ ਗਿਆ ਗੱਲ ਜਿਹੜਾ ਰਾਤ ਉੱਡਿਆ ਸੀ ਜੱਜ ਕੀ ਕੋਠੀ ਤੋਂ, ਬਾਬੇ ਕੀ ਤੋਂ।
ਇਹ ਰਹਿ ਗਿਆ ਛੋਰ ਦਾ ਮੂੰਹ ਵਾਲਾ ਕਰਦੇ ਆਪਣੇ ਮੂੰਹ।
ਹਾਂ ਓਏ ਹਾਂਜੀ, ਲਿਆਂਦਾ ਜੀ ਬੱਚਾ ਟੂਸੇ ਡੰਡੇ ਵਾਲਾ ਘਰੇ, ਠੀਕ ਹੈ। ਤੇ ਕੱਲ ਹੀ ਉੱਡਿਆ ਸੀ ਵਿਚਾਰਾ, ਤੇ ਉਹ ਤਾਂ ਨਹੀਂ ਪਿੰਡ ਛੱਡਦਾ ਸੀਗਾ ਇਹ, ਉਹ ਰਾਤ ਉੱਡਣ ਕਰਕੇ ਨਾ ਤਾਂ ਕਰਕੇ ਪਿੰਡ ਛੱਡ ਗਿਆ, ਠੀਕ ਹੈ। ਤੇ ਬਈ ਰੈਕ ਵਾਲੇ ਮੁੰਡਿਆਂ ਨੇ ਮੈਨੂੰ ਫੋਨ ਲਾ ਕੇ ਤੇ ਫੜ ਕੇ ਤੇ ਆਪਣੀ ਛਤਰੀ ਉਹਨਾਂ ਕੋਲੇ ਪਈ ਇੱਕ, ਤੇ ਇਹਦਾ ਆਪਣੀ ਛਤਰੀ ਵਿਖਾਈ ਇਹਨੂੰ ਬਈ, ਤੇ ਇਹ ਮਿੰਟੋ ਮਿੰਟ ਹੀ ਉਤਰ ਗਿਆ ਉੱਥੇ। ਹੈਂ, ਛਤਰੀ ਲੈ ਕੇ ਕੀ ਕਰਨਾ, ਉਹਨਾਂ ਕੋਲੇ ਪਈ ਰਹਿਣ ਦੇ, ਕਈ ਵਾਰੀ ਕੋਈ ਫੇਰ ਬੱਚਾ ਜਾ ਵੜਦਾ। ਹੁਣ ਕਹਿੰਦੇ ਧੋ ਕਰਕੇ ਅੰਦਰ ਲਾ ਦਿਆ ਕਰੋ, ਤੇ ਜਦੋਂ ਸਾਡਾ ਕੋਈ ਬੱਚਾ ਆਇਆ ਕਰੂ ਅਸੀਂ ਉਦੋਂ ਚੱਕ ਦਿਆ ਕਰੋ ਛਤਰੀ, ਉੱਥੇ ਹੀ ਰੱਖ ਦਿੰਦੇ। ਇੱਕ ਇੱਕ ਛਤਰੀ ਨਾ ਚਾਰੇ ਪਾਸੇ ਆਪਣੇ ਪਿੰਡਾਂ 'ਚ ਰੱਖ ਕੇ ਆਪਾਂ ਆਪਣੀ ਹਨਾ ਸਾਰਿਆਂ ਨੂੰ ਵੇਖ ਕੇ ਲਈ। ਉਹਦੇ ਕਿੰਨੇ ਲੱਛਣ ਕਰਦੇ ਵੇਖੋ। ਆਹ ਡਿੱਗ ਪਿਆ ਲੱਪੜ ਵੱਜੇ ਤੋਂ ਫਿਲਮਾਂ ਵਾਲਿਆਂ ਨੂੰ। ਲਓ ਜੀ, ਲੱਗਦੇ ਹੱਥ ਦੋ ਰੁੱਗ ਨੀਰੇ ਦੇ ਵੀ ਕੁਦਰਤ ਹੈ। ਹਾਂਜੀ, ਤੇ ਹੁਣ ਲਾਈਏ ਬਈ ਆਪਾਂ ਫੋਨ ਨੂੰ ਟਾਈਮ ਲੈਪਸ ਤੇ, ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ, ਨਾਲੇ ਆਹ ਖੁਰਾਕ ਵੀ ਸੁੱਕ ਗਈ ਹੋਣੀ ਹੈ, ਤੇ ਇਹਨੂੰ ਵੀ ਡਰਮਾਂ 'ਚ ਭਰ ਦਈਏ। ਫਿਰ ਆਪਾਂ ਸ਼ਾਮ ਨੂੰ ਪੱਠੇ ਪੁੱਠੇ ਵੀ ਲੈਣ ਜਾਣੇ ਹੋਣਗੇ। ਆਏ ਓਏ, ਸਰੀਰ ਡਾਊਨ ਪੈ ਗਿਆ, ਜੀ ਕਰਦਾ ਪੈ ਜਗੇ। ਤੇ ਉਹ ਜਿਹੜਾ ਕਾਲਾ ਜਿਹਾ ਉਡਾਇਆ ਸੀਗਾ ਆਪਾਂ ਹਨਾ, ਜਿਹੜਾ ਕੱਲ ਫੜਿਆ ਸੀਗਾ ਛਤਰੀ ਤੇ ਕੇ ਬੈਠਾ ਸੀਗਾ, ਉਹ ਜਾਨਵਰ ਵੀ ਨਹੀਂ ਮੁੜ ਕੇ ਆਇਆ ਬਈ। ਪਤਾ ਨਹੀਂ ਜਾਂ ਤਾਂ ਜਿਹਦਾ ਸੀਗਾ ਉਹਦੇ ਘਰੇ ਘੁਰੇ ਵਾਪਸ ਚੱਲ ਗਿਆ ਹਨਾ। ਆਪਾਂ ਉਡਾਤਾ ਸੀਗਾ ਤੇ ਪਰ ਵਾਪਸ ਨਹੀਂ ਆਇਆ ਹੈਗਾ। Don't know ਕਿੱਥੇ ਗਿਆ।
ਤੇ ਪਾਤਾ ਜੀ ਦਾਣਾ ਪਾਣੀ ਸਾਰੇ ਕਬੂਤਰਾਂ ਨੂੰ। ਹੋ ਕੌਲੀਆਂ ਕੂਲੀਆਂ ਇੱਥੇ ਸਿੱਟੀ ਪਿਆ ਚੋਬਰ। ਤੇ ਡਨ ਆ ਬਈ ਕੰਮ ਹੁਣ। ਇੱਧਰ ਬੱਚਿਆਂ ਵਾਲੇ ਕਬੂਤਰਾਂ ਨੂੰ, ਜਾਲ ਵਾਲਿਆਂ ਨੂੰ, ਬੱਚਿਆਂ ਨੂੰ ਤੇ ਬੈਠਕਾਂ ਨੂੰ, ਸਾਰਿਆਂ ਨੂੰ ਬਈ ਦਾਣੇ ਪਾਤੇ ਐਨ ਟਰੇਆਂ ਟਰੂਆਂ ਕਰਕੇ ਸਾਫ। ਤੇ ਪਾਣੀ ਪਾਤਾ ਬਈ ਵਿਦ ਗਲੂਕੋਜ਼, ਠੀਕ ਹੈ। ਧੋ ਕੇ ਭਾਂਡੇ, ਕਬੂਤਰਾਂ ਵਾਲਾ ਗਲੂਕੋਜ਼ ਆ ਨਾ, ਬਸ ਇੱਕ ਡੰਗ ਦਾ ਪੈਸੇ ਉਹ ਸਾਰਾ ਪਾਤਾ। ਬਾਕੀ ਉਹਦੀ ਆਹ ਮਹੀਨੇ ਦੀ ਡੇਟ ਸੀਗੀ ਲੰਘਣ ਵਾਲੀ ਹੈ, ਤੇ ਤਾਂ ਕਰਕੇ ਡਨ ਹੈ ਕੰਮ। ਲਿਓ ਨੂੰ ਸਰਪ੍ਰਾਈਜ਼ ਦਈਏ। ਲਿਓ ਪੁੱਤ, ਉਰੇ ਆ। ਆਇਆ ਆਇਆ, ਦਿਖਾ ਦੇਖ ਚੀਜ਼ ਜੀ, ਵੇਖੋ ਚਾ ਚੜਦੇ ਨੂੰ। ਆ ਦੇਖ, ਆ ਚੀਜੀ ਖਾਣੀ ਨੀ? ਚੀਜੀ ਨਹੀਂ ਖਾਣੀ ਹੈ? ਵਾਟ, ਪੈਡਾਗਰੀ ਨਹੀਂ ਖਾਂਦਾ ਬ్రో? ਵਾਈ ਵਾਈ ਲਿਓ ਵਾਈ? ਤੂੰ ਪੈਡਾਗਰੀ ਕਿਵੇਂ ਛੱਡ ਸਕਦਾ ਹੈ? ਮੈਨੂੰ ਯਕੀਨ ਨਹੀਂ ਹੁੰਦਾ ਤੂੰ ਪੈਡਾਗਰੀ ਛੱਡਤੀ। ਹਾਂਜੀ, ਆ ਗਏ ਜੀ ਖੇਤ, ਮਸੀਂ ਆਏ ਆ ਬਈ, ਕੋਈ ਗੱਪ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ?
ਟੱਟੀ ਬਣਾ ਦੀ।
ਮੈਂ ਤਾਂ ਮਸਾਂ ਉੱਠ ਕੇ ਆਇਆ, ਮੇਰਾ ਤਾਂ ਸਰੀਰ ਨਹੀਂ ਸੈੱਟ ਅੱਜ ਭਰਾਵੋ ਸੋਹਣਾ। ਤੇ ਆਉਂ ਜੀ
ਓਏ ਦੇਖੀ ਦੇਖੀ।
ਥੋੜਾ ਬਣ ਜਾਏਗਾ ਕਰਕੇ। ਤੇ ਇਹੋ ਜਿਹੀ ਕੋਈ ਗੱਲ ਨਹੀਂ ਬਈ ਵੀ ਹੈਗਾ ਵੀ ਐ ਸਾਡੇ ਕੋਲ ਇਹੋ ਜਿਹੀ ਕੋਈ ਸਾਰਾ ਕੁਝ, ਕਬੂਤਰ ਕਬਾਤਰ, ਦਾਣਾ ਪਾਣੀ ਬਸ ਠੀਕ ਹੈ ਯਾਰ, ਛੱਡੋ, ਊਈਂ ਸਰੀਰ ਜਿਹਾ ਡਾਊਨ ਹੈ। ਤੇ ਖੇਤ ਆ ਕੇ ਤੇ ਹਜੇ ਲਾਲ ਬਾਈ ਜਾਣਾ ਸੀ ਉਹ ਬੱਚੇ ਨੂੰ ਵੇਖਣਾ ਨਾ, ਤੇ ਉਧਰੋਂ ਹੋ ਗਏ।
ਓਏ ਆਹਾ ਓਏ, ਤੂੰ ਖੁੱਲ ਗਈ ਕਿ ਪਹਿਲਾਂ ਦੀ ਖੁੱਲੀ ਆ?
ਕੀ ਹੋ ਗਿਆ? ਕੀ ਇਹ ਤਾਂ ਹੁਣ ਖੁੱਲੀ ਆ ਬਈ, ਭੈਣ ਦਾ ਯਾਰ ਉੱਪਰ ਹੀ ਜਵਾਜ ਕੇ ਖੁੱਲ ਗਈ।
ਤਾਂ ਹੀ ਚੇਪੀ ਲਈ ਸੀ।
ਨਹੀਂ ਨਹੀਂ, ਚੇਪੀ ਤੋਂ ਲਾਈ ਸੀ ਇਹ।
ਉਖਲੀ ਤੇ ਕਿਤੇ ਵੱਜੀ ਨਹੀਂ ਭਰਾਵਾ।
ਇਹਦਾ ਐਂ ਕਰਕੇ ਕਿਸੇ ਨਾ ਕਿਸੇ ਦਾ ਸਿਰ ਬੰਨ ਲਗੇ ਦਾ ਇੱਥੋਂ ਐਂ ਕਰਕੇ ਐ ਨਾ ਮੂੰਗਾ ਮਾਰ ਲਗੇ।
ਨਹੀਂ ਵੀਰੇ।
ਤੇ ਮੈਂ ਕਹਿਣਾ ਬਈ ਹੁਣ ਟਾਈਮ ਹੈ ਹਜੇ, ਓਨਾ ਹਨੇਰਾ ਨਹੀਂ ਹੋਇਆ, ਮੈਂ ਪਹਿਲਾਂ ਚੱਲ ਕੇ ਬੱਚਾ ਦੇਖ ਆਈਏ ਆਪਾਂ ਹਨਾ, ਤੇ ਨੀਰਾ ਨੂਰਾ ਤਾਂ ਫਿਰ ਆ ਕੇ ਵੱਢ ਲਾਂਗੇ, ਤਾਂ ਕਰਕੇ ਗੱਡੀ ਇੱਥੇ ਠੱਲ ਗਏ ਆ। ਆ ਗਏ, ਇੱਕ ਮਿੰਟ ਛਰਲਾ ਮਾਰਦੇ ਆ ਤੇ ਨੀਰਾ ਆ ਕੇ ਵੱਢਾਂਗੇ, ਪਹਿਲਾਂ ਚੱਲਦੇ ਆ ਲਾਲ ਬਾਈ ਬੱਚਾ ਵੇਖਣ ਬਈ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਲਾਲ ਬਾਈ, ਤੇ ਲੱਗਦਾ ਵੀ ਮਿਹਨਤ ਦਾ ਮੁੱਲ ਪਊਗਾ, ਠੀਕ ਹੈ। ਆਹ ਕੋਠੀ ਤੇ ਬੈਠਾ ਸੀ ਕੱਲ ਵੀ, ਤੇ ਅੱਜ ਵੀ ਸਾਨੂੰ ਐਂ ਲੱਗਦਾ ਵੀ ਆਹ ਕੋਠੀ ਤੇ ਕਬੂਤਰ ਬੈਠਾ, ਕਬੂਤਰ ਤਾਂ ਬੈਠਾ ਪਰ ਐਂ ਨਹੀਂ ਲੱਗਦਾ ਵੀ ਆਪਣੇ ਹੀ ਬੈਠਾ। ਭਾਵੇਂ ਬੰਦਾ ਵੇਖੇ ਨਾ ਕਿਤੇ ਸੀ ਫੋਟੋ ਉਰੇ ਉਹ ਇੱਧਰ ਕਰੀ। ਮੈਂ ਕਿਹਾ ਕਿਤੇ ਬੰਦਾ ਦੇਖੀ ਜਾਂਦਾ ਬਈ, ਮੈਂ ਕਿਹਾ ਆਪਾਂ ਨੂੰ ਦੇਖੋ ਲੱਗੀ ਤਾਂ ਫੋਟੋ ਪਈ ਆ, ਮੈਂ ਕਿਤੇ ਬੰਦਾ।
ਲੱਗਦਾ ਨਹੀਂ ਹੋਵੇ। ਯਾਰ ਉਹੀ ਗੱਲਾਂ।
ਚਲ ਐਂ ਕਰਦੇ ਮੋੜ ਆਪਾਂ ਕੁਝ ਖਾਣੇ ਪੀਣੇ ਆ, ਮਾੜਾ ਮੋਟਾ ਸਟਿੰਗ ਸਟੁੰਗ ਪੀ ਕੇ ਸਰੀਰ ਬੰਨ੍ਹਦੇ ਆ, ਤੇ ਫਿਰ ਆਪਾਂ ਕਾਲੇ ਨੂੰ ਕਰਾਂਗੇ ਫੋਨ।
ਅਬਦੀ ਸਿੰਘ।
ਨਹੀਂ, ਕਾਲਾ ਇਹਨਾਂ ਦੇ ਘਰੇ ਚੜ ਗਿਆ ਸੀਗਾ,
ਹਾਂ, ਇਹਨਾਂ ਨੇ ਲਿਆਜੀ ਲੁਜੀ ਨੇ।
ਬਸ ਫਿਰ ਤਾਂ ਗੱਲ ਬਣ ਜੂਗੀ ਬਈ, ਫਿਰ ਤਾਂ ਬਾਬਾ ਰੱਖੇ ਸੁੱਖ ਖੁਸ਼ਖਬਰੀ ਦੇਵਾਂਗੇ ਨਾ। ਹਾਂਜੀ, ਇੱਕ ਲੈ ਲਈ ਸਟਿੰਗ, 20 ਨਾਲ ਗਿਰੀਆਂ ਸਟਿੰਗਾਂ ਦੋ ਨਹੀਂ ਲੈਤੀਆਂ, ਜਾਣ ਕੇ ਇੱਕ ਪੀਵਾਂਗੇ, ਪਿਆਰ ਵੱਧਦਾ ਬਾਈ।
ਅਜੇ ਵਾਲ ਗਲਤ ਜੇ ਕਿਵੇਂ ਬਣਾਈ ਜਾਂਦਾ ਯਾਰ।
ਹੋਰ ਕੀ ਹੈ, ਜਿਵੇਂ ਜੀਵਨ ਤੇ ਰਾਮੇ ਦਾ ਪਿਆਰ ਵਾਲਾ, ਉਵੇਂ ਫਿਰ ਇਕੱਠੇ ਖਾਵਾਂ ਪੀਵਾਂਗੇ।
ਅਗੇ ਰਾਮਾ ਤੇ ਅਗੇ ਜੀਵਨ ਤੇ ਰਾਮਾ ਤਾਂ ਹੈਗਾ ਗਲਤ ਇੱਕ ਦੂਜੇ ਨਾਲ।
ਫਿਰ ਉਵੇਂ ਪਿਆਰ ਵਧੂਗਾ ਸਾਡਾ ਵੀ। ਫਿਰ ਵਧਾਵਾਂਗੇ ਜਾ ਕੇ ਘਰ, ਘਬਰਾਉਣਾ। ਇੱਥੇ ਕਿਤੇ ਬਹਿ ਜਾ ਹੁਣ ਟੇਕ ਕੇ। ਮਣੇ ਕੋਠੀ ਤੇ ਬੈਠਾ ਕਬੂਤਰ ਭਾਈ ਆਪਣਾ।
ਇੱਥੇ ਆਇਆ।
ਹਾਂ, ਉਧਰਲੇ ਪਾਸੇ, ਠੀਕ ਹੈ, ਉਹ ਉੱਥੇ।
ਕੱਲ ਵਾਲੀ ਥਾਂ ਤੇ ਬੈਠਾ।
ਹਾਂ, ਕੱਲ ਵਾਲੀ ਥਾਂ ਤੇ ਬੈਠਾ, ਮਤਲਬ ਦਿਨੇ ਵੱਡੀ ਤੇ ਬੈਠਾ ਸੀ, ਹੁਣ ਛੋਟੀ ਤੇ ਬਹਿ ਗਿਆ। ਚਲੋ ਕਾਲੇ ਨੂੰ ਕਰਾਂਗੇ ਫੋਨ ਕਰਾਂ, ਹਨੇਰਾ ਹੋ ਜਾਂਦੇ ਹੋਰ। ਹਾਂ, ਨਾਲ ਹੀ ਬਹਿ ਗਿਆ। ਜੱਬ ਪੈ ਗਿਆ ਭੈਣ ਚੋ ਯਾਰ। ਨਹੀਂ ਯਾਰ, ਵਾਹ ਜੀ ਵਾਹ। ਹਾਂ, ਗਲਤੀ ਹੋ ਗਈ, ਪਹਿਲਾਂ ਨਾ ਬੈਟਰੀ ਨਹੀਂ ਲੈ ਗਿਆ ਸੀ ਨਾਲ। ਚੱਕ ਲੈ ਬਈ ਬੱਚਾ, ਥੱਲੇ ਚੱਲ ਕੇ ਵੀਡੀਓ ਲਾਉਣੇ ਆ ਸੜਕ ਤੇ ਆ ਕੇ, ਉੱਥੇ ਦਿਖਾਉਣੇ ਆ ਚੱਲ ਕੇ ਤੁਹਾਨੂੰ। ਚਲੋ ਫਿਰ ਦੇਖੀ ਚੋਬਰਾ ਓਏ, ਠੱਲਾਂ ਦਾ ਪੱਕੀਆਂ ਹੀ ਪਾਂਗਾ, ਲਹਿੰਦੀਆਂ ਲੁੰਦੀਆਂ ਨਹੀਂ ਠੱਲਾਂ ਐਸੇ।
ਗੱਲਾਂ ਤਾਂ ਪੱਕੀਆਂ ਹੀ ਆਪਣੀਆਂ।
ਨਾ ਤੇ ਨੰਬਰ ਵਾਲੀਆਂ ਸ਼ਾਹ ਆਖਾ ਰੱਜਣਾ, ਇਹ ਦਾਣਾ ਪਾਣੀ ਉੱਥੇ ਰੱਖਦੇ ਆ ਨਾ।
ਰੱਜਾ ਭਾਂਦਾ ਯਾਰ ਓਏ। ਹਾਂ।
ਬਾਕੀ ਬੱਚਾ ਫੜ ਲਿਆ, ਧੰਨਵਾਦ ਬਾਈ ਕਾਲੇ ਤੇਰਾ, ਠੀਕ ਆ ਕਿ ਨਹੀਂ?
ਬੜਾ ਬੜਾ ਧੰਨਵਾਦ ਬਾਈ ਤੇਰਾ।
ਠੀਕ ਆ, ਹੋਰ ਯਾਰ।
ਰੋਟੀ ਪਾਣੀ ਜਾ ਆ ਜਾਓ।
ਨਹੀਂ ਬਾਈ, ਮਿਹਰਬਾਨੀ, ਹਜੇ ਸਾਨੂੰ ਗੱਡੀ ਦਿਸੀ ਜਾਂਦੀ ਖੇਤ ਨੀਰੇ ਵਾਲੀ ਖੜੀ, ਹਜੇ ਜਾ ਕੇ ਨੀਰਾ ਵੱਢਣਾ ਤੇ ਲੱਦਣਾ, ਪਰ ਹੁਣ ਹੌਸਲੇ 'ਚ ਹੀ ਵੱਢ ਲਾਂਗੇ, ਚੱਕਰ ਕੋਈ ਨਹੀਂ, ਠੀਕ ਹੈ ਕਿ ਨਹੀਂ?
ਹੁਣ ਆਏ ਨਾ ਬੱਚਾ ਤੇ ਹੈਗਾ ਇੱਕ।
ਨਹੀਂ ਨਹੀਂ ਬਾਈ, ਮਿਹਰਬਾਨੀ ਮਿਹਰਬਾਨੀ।
ਨਾ ਨਾ ਬਾਈ, ਮਿਹਰਬਾਨੀ।
ਆਹ ਤਾਂ ਸਾਡਾ ਰੋਟੀ ਪਾਣੀ ਤੋਂ ਹੀ ਬਾਹਲਾ ਹੋ ਗਿਆ, ਸੌਂਹ ਲੱਗੇ ਪੁੱਛ ਹੀ ਨਾ ਬਾਈ।
ਆ ਵੇ ਕਾਲੀ ਡੋਰੀ ਹਲਕੀ ਜੀ।
ਮਾੜੀ ਕਾਲੀ ਟੋਰੀ ਸ਼ਾਹ ਆਖੇ ਦੀ, ਠੀਕ ਹੈ ਕਿ ਨਹੀਂ?
ਹਾਂ।
ਚਲੋ ਬਾਬੇ ਚੱਲਦੇ ਆ ਪਿੰਡ, ਘਰੇ ਕੇ ਵੀਡੀਓ ਲਾਵਾਂਗੇ ਆਪਾਂ। ਹਾਂਜੀ, ਚੱਲ ਗਈ।
ਇਹ ਨੀਰਾ ਵੱਢੀ ਜਾਂਦੇ ਸੀਗੇ ਜੀ।
ਇਹਦਾ ਨਾਂ ਰੱਖਦੇ ਨੀਰੇ ਵਾਲਾ ਬੱਚਾ।
ਇਹ ਨੀਰਾ ਵੱਢੀ ਜਾਂਦੇ ਸੀਗੇ ਜੀ।
ਹਾਂ,
ਇਹ ਨਾ ਥੱਲੇ ਐ ਲੁਕਿਆ ਬੈਠਾ।
ਅੱਛਾ, ਸੱਪ ਫੜੀ ਪਏ ਇਹਨੂੰ।
ਹਾਂ, ਦਾਤੀ ਵੱਜੀ, ਇਹਦੇ ਐ ਫਿਰ ਗਈ ਐ ਐ।
ਠੀਕ ਹੈ। ਹਾਂ, ਠੀਕ ਹੈ, ਵੱਜੀ ਤਾਂ ਨਹੀਂ। ਅੱਛਾ ਫ੍ਰੀ ਹੈ, ਅੱਛਾ ਫ੍ਰੀ ਹੈ, ਊਂ ਫ੍ਰੀ ਹੈ।
ਓਏ ਓਏ, ਦੀਂਦੀ ਨੀ ਹੁੰਦੀ, ਓਏ ਦੀਂਦੀ ਨਹੀਂ ਹੁੰਦੀ ਐ ਆਪਣੇ ਕਬੂਤਰਾਂ ਨਹੀਂ ਹੁੰਦੀ।
ਠੀਕ ਹੈ ਠੀਕ ਹੈ ਠੀਕ ਹੈ। ਅੱਗੋਂ ਦੂਜੀ ਸੀ ਅਦਰਛ ਵੱਜੀ ਸੀ।
ਹਾਂ, ਆ ਵੇ ਇੱਥੇ ਵੱਜੀ ਐ ਆਪਾਂ
ਫੇਰ ਨਾਂ ਕੀ ਰੱਖਣਾ ਇਹਦਾ? ਨੀਰੇ ਵਾਲਾ?
ਨਹੀਂ ਨਹੀਂ, ਇਹ ਹੈ ਜੀ ਕਾਲੇ ਵਾਲਾ।
ਨੀਰੇ ਵਾਲਾ, ਕਾਲੇ। ਹਾਂ, ਚੱਲ ਕੋਈ ਨਾ, ਚੱਲ ਠੀਕ ਆ ਮਨੋਜ ਯਾਰ, ਬਾਏ ਬਾਏ, ਮਿਲਦੇ ਆ ਕੱਲ ਨੂੰ, ਠੀਕ ਹੈ। ਸੌਂਿਆ ਹੁਣ ਜਾ ਕੇ ਤਾਂ। ਹਾਂ, ਥੱਲੇ ਨਾ, ਥੱਲੇ ਖਤਰਾ ਹੈ ਸੱਪ ਸੁੱਪ ਦਾ।
ਆ ਫੜ, ਉਹ ਆਪਾਂ ਦਿਖਾਵਾਂਗੇ, ਦੱਸਣਾ ਨਹੀਂ ਚੰਗਾ।
ਹਾਂ, ਇੱਕ ਜਾਨਵਰ ਦਾ ਫੋਨ ਹੋਰ ਆਇਆ ਬਾਬੇ ਸਾਨੂੰ, ਉਹ ਡਾਊਟ ਚ ਹੈ, ਕਨਫਰਮ ਨਹੀਂ ਆ, ਇੱਕ ਡਾਊਟ ਚ ਹੈ। ਹਾਂਜੀ, ਆ ਗਏ ਘਰੇ ਜੀ, ਕਬੂਤਰ ਪਲੱਸ ਨੀਰਾ ਲੈ ਕੇ।
ਹਾਂ, ਖੁਸ਼ੀ ਦੇ ਆਂਸੂ। ਇੱਕ ਮਿੰਟ, ਨੀਰ ਵਾਲੀ ਗੱਡੀ ਕੱਢ ਦਈਏ ਭਾਈ ਹੁਣ। ਹਾਂਜੀ ਮੇਰੇ ਵੀਰੋ, ਓਕੇ ਡਨ ਹੈ ਕੰਮ। ਆਪਣਾ ਗੁਲਾਬੀ ਕਾਂਤ ਵਾਲਾ ਕਬੂਤਰ ਅੰਦਰ ਤਾੜਤਾ ਸੀ ਚੋਬਰ ਨੇ। ਉਹ ਕਾਲਾ ਆ ਬਾਈ ਜਿਹੜਾ ਉਡਾਇਆ ਸੀ ਨਾ ਅੱਜ, ਤੇ ਉਹ ਸ਼ਾਮ ਨੂੰ ਤਾਂ ਛਤਰੀ ਤੇ ਬੈਠਾ ਸੀ, ਪਰ ਹੁਣ ਆ ਕੇ ਦੇਖਿਆ, ਹੁਣ ਉਹ ਛਤਰੀ ਤੇ ਹੈ ਨਹੀਂ, ਪਤਾ ਨਹੀਂ ਕਿੱਧਰ ਗਿਆ। ਤੇ ਛੱਡੋ ਬਸ, ਠੀਕ ਆ ਬ੍ਰੋ। ਜਿਹੜਾ ਇੱਕ ਹੋਰ ਕਬੂਤਰ ਸੀ ਹਨਾ, ਗੁਲਾਬੀ ਕਾਂਤਰ ਵਾਲਾ ਬੱਚਾ ਜਿਹੜਾ ਆਪਣਾ ਸਰੂ ਟਾਹਲੇ 'ਚ ਬੈਠਾ ਸੀ, ਉਹਦੀ ਰਿਪੋਰਟ ਆਈ ਸੀਗੀ ਬਈ ਆਪਾਂ ਨੂੰ ਬੀਦੋ ਵਾਲੀਓਂ। ਬੀਦੋ ਵਾਲੀ ਕਿਸੇ ਨੂੰ ਉੱਡਦਾ ਵੇਖਿਆ ਸੀ ਕੱਲ੍ਹ ਉਹਨੂੰ, ਉਹੀ ਟਾਈਮ ਨੂੰ ਕੋਈ ਕਹਿੰਦਾ ਵੀ 2-3 ਵਜੇ ਦਾ ਟਾਈਮ ਸੀਗਾ। ਤੇ ਮੈਂ ਵੀ ਠੀਕ ਆ ਬਈ ਹਨਾ, ਤੇ ਉਹਦੀ ਵੀ ਖਬਰਸਾਰ ਲਾਵਾਂਗੇ ਆਪਾਂ ਵੀ ਕੀ ਹਿਸਾਬ ਕਿਤਾਬ ਹੈ। ਤੇ ਬਾਕੀ ਫਿਰ ਵਾਟ ਦਾ ਐਫ ਬ్రో, ਇਹ ਕੀ ਹੋ ਗਿਆ? ਹੂੰ, ਕਿਉਂ, ਵਾਈ? ਹੁਣ ਤਾਂ ਇੰਨੀ ਗਰਮੀ ਵੀ ਹੈ ਨਹੀਂ ਯਾਰ, ਨਕਸੀਰ ਛੁੱਟ ਗਈ ਯਾਰ ਤੇ ਲਹੂ ਲੁਹਾਨ ਹੋ ਗਏ ਭਾਈ। ਖੜ ਜਾ, ਇਹਦਾ ਹੱਲ ਕਰਨ ਦੇ ਉੱਪਰ ਹੁਣ ਸਿਰ 'ਚ ਪਾਣੀ ਦੀ ਬਾਲਟੀ ਪਾਉਣ ਦਿਓ ਯਾਰ। ਆਹ ਧੱਕਾ ਯਾਰ, ਹੁਣ ਤਾਂ ਗਰਮੀ ਵੀ ਹੈ ਨਹੀਂ ਇੰਨੀ, ਹੁਣ ਕਦ ਲੈ ਭੈਣ ਜੋ ਲੈ ਚੌਈਆਂ ਦਾ ਨਾਕਿਆ ਦਾ ਬਈ ਹਨਾ, ਸਾਰਾ ਹੱਥ ਭਰ ਗਿਆ ਯਾਰ। ਚਲੋ ਠੀਕ ਹੈ ਯਾਰ, ਬਸ ਵਲੌਗ ਦੀ ਐਂਡਿੰਗ ਹੀ ਸਮਝੋ ਹੁਣ। ਕੋਈ ਨਾ, ਦੱਸਾਂਗੇ ਤੁਹਾਨੂੰ ਬੱਚਿਆਂ ਦੀ ਕੀ ਰਿਪੋਰਟ ਮਿਲੀ ਹੈ ਨਾ। ਬਾਕੀ ਅੱਜ ਤੁਹਾਨੂੰ ਪਤਾ ਹੀ ਹੈ, ਦੋ ਬੱਚੇ ਕਾਬੂ ਕਰ ਲਏ। ਬਾਹਰ ਆਪਣੇ ਦੋ ਬੱਚੇ ਹੀ ਰਹਿ ਗਏ ਸਿਰਫ, ਇੱਕ ਤਾਂ ਕੱਛ ਟੌਰੀ ਤੇ ਇੱਕ ਦੋਵੇਂ ਗੁਲਾਬੀ ਕਾਂਤਰਾ। ਵੇਖੋ ਕਿੰਨੇ ਉੱਡੇ ਸੀ, ਸਾਰੇ ਕਰ ਲਗੇ ਨਾ ਪੂਰੇ। ਯਾਰ ਭੈਣ ਚੋ ਬ్రో, ਜ਼ਿਆਦਾ ਧੱਕਾ ਨਹੀਂ ਆਇਆ ਯਾਰ। ਇੱਕ ਮਿੰਟ।